ਹਾਂਜੀ ਬਾਬਿਓ, welcome ਆ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ CRDI 65 sonalika, ਤੇ ਇਹਦੀ ਫੁੱਲ ਡਿਟੇਲ ਆਪਾਂ ਦਿੰਨੇ ਆ, ਕਿੰਨਾ CC engine ਆ ਇਹਦਾ ਤੇ ਇਹ ਕਿੰਨੇ ਇਹਦੀ ਲਿਫਟ ਕੰਪੈਸਿਟੀ ਆ, ਠੀਕ ਆ ਜੀ, ਤੇ ਕੀ ਇਹ 'ਚ ਫੀਚਰ ਨੇ, ਕਿੰਨੇ ਗੇਅਰ ਨੇ, A to Z detail ਦਿੰਨੇ ਆ। ਤੇ ਆਪਾਂ ਇਹਨੂੰ ਬਾਹੀ 13 ਹਲਾਂ ਤੇ ਚਲਾ ਕੇ ਦਿਖਾਉਨੇ ਆ, ਤੇ ਜਿਹੜੇ ਮੋਡ ਨੇ ਉਹ ਕਿਵੇਂ ਕੰਮ ਕਰਦੇ ਨੇ ਅਲੱਗ-ਅਲੱਗ। ਇਹਦੇ ਤਿੰਨ ਮੋਡ ਆਉਂਦੇ ਨੇ ਨਾ, ਤਿੰਨ ਇੰਜਣ, 50 HP, 60, 55 HP, ਫਿਰ 65 HP ਹੋ ਜਾਂਦਾ। ਤਿੰਨੇ ਮੋਡ ਆਪਾਂ ਬਦਲ ਕੇ ਦਿਖਾਵਾਂਗੇ ਵੀ ਕੀ ਫਰਕ ਪੈਂਦਾ, ਕਿੱਦਾਂ ਉਹ ਕੰਮ ਕਰਦੇ ਨੇ। ਕਰਦੇ ਆ ਵੀਡੀਓ ਸਟਾਰਟ ਜੀ। ਤੇ ਜਿਹੜੇ ਮੇਰੇ ਭਰਾ ਨਵੇਂ ਨੇ ਚੈਨਲ ਤੇ, ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਇੱਕ ਦਿਨ ਦੇ ਗੈਪ ਨਾਲ ਬਾਬਿਓ ਆਪਣੇ ਚੈਨਲ ਤੇ ਵੀਡੀਓ ਸ਼ਾਮੀ 5 ਵਜੇ ਪੈ ਜਾਂਦੀ ਆ, ਨਵੇਂ ਤੋਂ ਨਵੇਂ ਟਰੈਕਟਰਾਂ ਦੀ, ਨਵੇਂ ਤੋਂ ਨਵੇਂ ਇੰਪਲੀਮੈਂਟਾਂ ਦੀ ਬੜੀਆ ਘੈਂਟ ਵੀਡੀਓ ਆਪਾਂ ਤੁਹਾਡੇ ਲਈ ਬਣਾਉਂਦੇ ਆ। ਤਾਂ ਪਲੀਜ਼ ਜਿਹੜੇ ਮੇਰੇ ਭਰਾ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੇਨਤੀ ਵਾ। ਤੁਹਾਡੇ ਲਈ ਆਪਾਂ ਇੰਨੀ ਮਿਹਨਤ ਕਰਦੇ ਹਾਂ ਤਾਂ ਮਾੜਾ ਜਿਹਾ ਤੁਸੀਂ ਵੀ ਕਲਿੱਕ ਕਰ ਦਿਆ ਕਰੋ। ਕਰਦੇ ਹਾਂ ਵੀਡੀਓ ਸਟਾਰਟ ਜੀ। ਲਓ ਜੀ, ਪਹਿਲਾਂ ਤਾਂ ਟਰੈਕਟਰ ਦੇ ਦਰਸ਼ਨ ਕਰੋ ਬਾਬਿਓ, ਠੀਕ ਹੈ ਜੀ। ਫਿਰ ਦਿੰਦੇ ਹਾਂ ਡਿਟੇਲ ਤੁਹਾਨੂੰ ਵੀ ਕੀ ਕੀ ਇਹ 'ਚ ਫੀਚਰ ਨੇ, ਠੀਕ ਹੈ ਜੀ। ਆਪਾਂ ਪਹਿਲਾਂ ਤਾਂ ਫਰੰਟ ਤੋਂ ਹੀ ਸਟਾਰਟ ਕਰਦੇ ਹਾਂ। ਫਰੰਟ ਦੀ ਗੱਲ ਕਰੀਏ, ਠੀਕ ਹੈ ਜੀ, ਇਹਨੂੰ 6 ਪਲੇਟਾਂ ਆਉਂਦੀਆਂ ਨੇ ਕੰਪਨੀ ਵੱਲੋਂ। ਤੇ ਇਹ ਜਿਹੜੀ ਪਲੇਟ ਆ ਜੀ, ਇਹ ਹੈਗੀ ਆ 29 ਕਿਲੋ ਦੀ, ਮੰਨ ਲਓ ਵਿੱਚ ਨਟ ਨੁਟ ਪਾ ਕੇ 30 ਕਿਲੋ ਦੇ ਕਰੀਬ ਆ। 6 ਦੀ 18, 1 ਕੁਇੰਟਲ 80 ਕਿਲੋ ਦਾ ਆਹ weight ਹੋ ਗਿਆ ਜੀ। ਬਾਕੀ ਆ ਚੁੱਲ੍ਹਾ ਏ, 2 ਕੁਇੰਟਲ ਪਲੱਸ weight ਇਹਦੇ ਫਰੰਟ ਤੇ ਆਉਂਦਾ ਏ, ਜੋ ਕਿ ਕਿਸੇ ਟਰੈਕਟਰ ਤੇ ਨਹੀਂ ਆਉਂਦਾ। ਜੇ ਆਪਾਂ weight ਲਵਾਉਂਦੇ ਆ ਕਿਸੇ ਟਰੈਕਟਰ ਤੇ, ਜੇ 2 ਕੁਇੰਟਲ ਤੁਸੀਂ weight ਲਵਾ ਰਹੇ ਹੋ ਤਾਂ ਕਮ ਸੇ ਕਮ 25 ਤੋਂ 25-26 ਹਜ਼ਾਰ ਦਾ ਲੱਗਦਾ, ਠੀਕ ਹੈ ਜੀ। ਤੇ ਇਹਦੇ ਤੇ ਕੰਪਨੀ ਨੇ ਨਾਲ ਦੇ ਰਹੀ ਆ, ਠੀਕ ਹੈ ਜੀ। ਇੱਕ ਤਾਂ ਇਹ ਫਾਇਦਾ ਹੋ ਗਿਆ। ਬਾਕੀ ਹੋਰ ਵੀ ਚੀਜ਼ਾਂ ਤੁਹਾਨੂੰ ਕਰਾਉਣੇ ਆ, ਜਿਵੇਂ ਫਾਈਬਰ ਹੁੱਡ ਹੋ ਗਈ, ਬਹੁਤ ਚੀਜ਼ਾਂ ਨੇ ਜਿਹੜੀਆਂ ਹੋਰ ਟਰੈਕਟਰ ਤੇ ਹੈ ਨਹੀਂ ਤੇ ਇਹਦੇ ਤੇ ਹੈਗੀਆਂ ਨੇ। ਤੇ ਇਹਦੇ ਫਰੰਟ ਤੇ ਲਾਈਟਾਂ ਦੇਖੋ ਜੀ, ਇਹ ਗੱਡੀ ਦੀ ਤਰ੍ਹਾਂ LED ਲਾਈਟਾਂ ਨੇ, ਇੱਕ ਨੰਬਰ ਤੇ ਚੱਲਦੀਆਂ ਨੇ। ਉਧਰ ਜਿਹੜੇ ਸਾਈਡ ਇੰਡੀਕੇਟਰ ਨੇ ਇਹਦੇ ਤੇ ਵੀ ਨੇ। ਪਾਰਕਿੰਗ ਲਾਈਟ ਬੜੀ ਘੈਂਟ ਰਾਤ ਨੂੰ ਦਿਖਦੀ ਆ, ਹੁਣ ਦਿਨ ਦਾ ਟਾਈਮ ਆ। ਆਹ ਦੇਖੋ ਜੀ, ਬਹੁਤ ਵਧੀਆ। ਤੇ ਇਹ ਜੇ ਟਿਊਬਾਂ ਹਨ ਦੂਈਆਂ LED ਨੇ।
ਚੱਲ ਪੈਣਾ ਇਹ ਰਾਤ।
ਇਹ ਇੱਕ ਨੰਬਰ ਤੇ ਨੇ।
ਇਹ ਅਲੱਗ ਅਲੱਗ ਹੈ।
ਅੱਛਾ, ਇਹਦਾ ਅਲੱਗ ਆ।
ਹਾਂ ਜੀ, ਆਪਣੇ ਜੇ ਆਪ ਉਹ ਮੈਂ ਪਵਾਈਆਂ ਨੇ।
ਆ ਉੱਪਰਲੀਆਂ ਇਹ LED ਨੇ ਪੂਰੀਆਂ।
ਚੱਲੀਆਂ ਨਹੀਂ, ਸੁੱਚ ਕੱਟੀ ਵੀ ਆ। ਹਾਂ, ਹੁਣ ਚੱਲੀਆਂ ਨੇ। ਇਹ ਤਾਂ ਦਿਨ ਚਾੜ ਦਿੰਦੀਆਂ ਹੋਣਗੀਆਂ ਪੂਰਾ, ਹਨਾ?
ਲਾਉਣੀ ਆਉਂਦੀਆਂ।
ਇਹ ਕੰਪਨੀ ਵੱਲੋਂ ਪੀਲੀਆਂ ਆਉਂਦੀਆਂ ਨੇ, ਇਹ ਤੇ ਵਾਈਟ ਪਵਾਈਆਂ ਹੋਈਆਂ ਨੇ, ਵਾਈਟ ਟਿਊਬਾਂ।
ਵਾਈਟ ਟਿਊਬਾਂ ਪਾਤੀਆਂ। ਹਾਂ, ਆਪਣੇ ਆਮ ਗੱਡੀਆਂ 'ਚ ਪਾਉਂਦੀਆਂ ਜਿਹੜੀਆਂ
ਓਕੇ, ਬਹੁਤ ਲਾਈਟ ਆ ਬਾਈ ਹੈਂ।
4000 ਦੀਆਂ
ਲਓ ਜੀ ਬਾਬੇ, ਇਹ ਇਹਦਾ ਇੰਜਣ ਆ, ਇਹ 4712 ਸੀਸੀ ਦਾ, ਠੀਕ ਹੈ। CRDI engine ਆ, ਜਿਵੇਂ ਇਹ 'ਚ ਡਾਇਰੈਕਟ CRDI ਦਾ ਮਤਲਬ ਕਾਮਨ ਡਾਇਰੈਕਟ ਇੰਜੈਕਟਰ, ਠੀਕ ਹੈ ਜੀ। ਇਹ 'ਚ ਸਿਰਫ ਇੱਕ ਮਤਲਬ ਨਿਊਜ਼ਲ ਆ ਆਉਂਦੀ, ਉਹ ਤੋਂ ਸਾਰਿਆਂ ਨੂੰ ਪ੍ਰੈਸ਼ਰ ਜਾਂਦਾ, ਉਹ CRDI ਦੀ ਟੈਕਨੋਲੋਜੀ ਆ। ਬਟ ਇਹਦੇ ਵਿੱਚ ਤੁਸੀਂ ਇਹ ਚੈੱਕ ਕਰ ਸਕਦੇ ਹੋ, CRDI S engine ਆ ਜਿਹੜਾ ਟਰੱਕਾਂ ਦੇ ਵਿੱਚ ਆਉਂਦਾ। ਆਮ ਟਰੈਕਟਰ CRDI ਆ, ਇਹ ਤੇ CRDS, ਠੀਕ ਹੈ। Air bag, cooling, power steering, ਸਾਰਾ ਕੁਝ ਆ। ਕੀ ਹੈ ਇਹਦਾ ਯਾਰ? Smooth shifting, expo sensing, hydraulic
20% hydraulic ਜਿਹੜੀ ਆਪਣੀ ਬਹੁਤ ਤਕੜੀ ਹੈ ਪਾਵਰ ਇਹਦੀ।
X, ਮਤਲਬ ਲਿਫਟ ਸੈਂਸ ਬਹੁਤ ਜ਼ਿਆਦਾ ਆ।
ਲੈਫਟ ਜ਼ਿਆਦਾ ਇਹਦੀ।
ਇਹ ਉਰੇ ਨਿਕਲਦੀ ਕਰੀ ਵੀ ਆ ਜਾਲੀ ਆ ਨਾ, ਇਹਨੂੰ ਖੋਲ ਕੇ ਰੇਡੀਏਟਰ ਜਾਮ ਨਹੀਂ ਹੁੰਦਾ।
ਬਰੀਕ ਬਰੀਕ ਆ। ਇਹਨੂੰ ਖੋਲੋ, ਝਾੜ ਦੋ। ਆਹ ਦੇ ਨਾਲ ਜਾਮ ਕੇ ਆਹ ਨਹੀਂ ਛੋਟੇ ਛੋਟੇ ਲਾਏ ਵੈਸੇ। ਇਹਨੂੰ ਖੋਲੋ, ਕੱਢ ਦੋ ਇਹਦੇ।
ਇਹਨੂੰ ਖੋਲ ਕੇ ਕੱਢ ਦੋ ਸਾਰੀ, ਹੈ ਨਾ।
ਹਾਂ, ਜਾਲੀ ਨਿਕਲਣੀ ਜਦੇ ਹੈ।
ਜੈਕ ਵੀ ਡਬਲ ਲੱਗਿਆ ਵਾ ਇਹਨੂੰ, ਜੈਕ ਵੀ ਮੈਂ ਡਬਲ ਆ ਸਾਰੀ, ਹੈਵੀ ਸ਼ੋ ਫੁੱਲ ਪੂਰੀ ਲੋਹੇ ਦੀ।
ਹਾਂ, ਜੈਕ ਜੈਕ ਡਬਲ ਹੋ ਗਿਆ।
ਏਅਰ ਫਿਲਟਰ ਵੀ ਬੜਾ ਇਹਦਾ, ਮੈਂ ਕਹਿੰਦਾ ਦੂਜਿਆਂ ਨਾਲੋਂ।
ਹਾਂ, ਆਹ ਬੜਾ ਭਾਈ ਟਰੱਕ ਵਾਲਾ ਹੀ ਆ।
ਟਰੱਕ ਵਾਲਾ ਏਅਰ ਕਲੀਨਰ, ਏਅਰ ਫਿਲਟਰ ਆ
ਹਾਂ, ਉਹ ਇੱਕ ਉਹ ਚੀਜ਼ ਆ। ਹਾਂ, ਆਹ ਉਹ ਪਤਾ ਨੀ ਆਹ ਕੀ ਜਗਾੜਾ ਵਾ ਇਹਦੀ ਭੈਣ ਚੋਦ।
ਪੂਰੀ ਐਨ ਹੈ
ਈਜੀਆਰ ਵਾਲੇ ਜਿਹੜਾ ਮਤਲਬ ਹਵਾ ਨੂੰ ਇਹ ਕਰਦਾ ਜਿਹੜਾ ਧੂਏ ਧਾਏ ਨੂੰ ਜਿਹੜਾ ਕਰਦਾ ਨਾ।
ਆ। ਇਹਦੇ EGR ਆ ਇਹ। ਇਹਨੂੰ ਟਰਬੋ ਤਾਂ ਨਹੀਂ ਆਉਂਦੀ ਹੁੰਦੀ ਹੈ ਨਾ CRDI ਨੂੰ?
ਟਰਬੋ ਨਹੀਂ ਆਉਂਦੀ, ਇੰਜਨ ਬਹੁਤ ਬੜਾ ਇਹਦਾ।
ਸੀ ਮਤਲਬ ਆਮ ਦਾ ਇਹ 90 HP ਨੂੰ ਆਉਂਦਾ, 90 ਪਾਵਰ ਦੇ ਟਰੈਕਟਰ ਦੇ ਹੋਰ ਕੰਪਨੀ ਵਾਲਿਆਂ ਨੂੰ ਆਉਂਦਾ ਇਹ।
ਇੰਜਨ ਜ਼ਿਆਦਾ ਬੜਾ ਨਾ, ਇੰਜਨ ਐਡਾ ਐਡਾ ਇੰਜਨ ਆਉਂਦਾ ਨਹੀਂ ਨਾ ਜਿਹੜਾ ਜੌਂਡੀਅਰ 90 ਪਾਵਰ ਦੇ ਆਉਂਦਾ ਐਡਾ ਇੰਜਨ 4712 ਹੈ।
ਜਿੰਨੇ ਹੀ ਇਹਦਾ ਮਤਲਬ ਸੀਸੀ ਇੰਜਣ ਆ। ਦੇਖੀ ਕੀ ਕੀ ਹੈ ਇਹਦਾ?
ਕੋਈ ਨਹੀਂ ਲੱਗਣ ਲੱਗਦਾ ਮਸਲਾ ਨਹੀਂ।
ਟਾਇਟ ਲੌਕ ਟਾਇਟ ਲੱਗਦਾ। ਤੇ ਇਹਦੇ ਫਰੰਟ ਟਾਇਰ ਕਿੰਨੇ ਨੇ?
11
11 ਤੋਂ 24 ਦੇ, ਹਨਾ। ਆ ਮਗਰਾੜ ਆ ਗਏ ਇਹਦੇ ਨਾਲ ਕੰਪਨੀ ਵੱਲੋਂ।
ਮਾੜਾ ਐਡਜਸਟੇਬਲ ਨੇ, ਅੰਦਰ ਨੂੰ ਨਹੀਂ ਜਾਂਦੇ ਐ ਜਾਣਗੇ ਅੰਦਰ ਨੂੰ।
ਇਹ ਵੀ ਜੇ ਮਤਲਬ ਜੇ ਆਪਾਂ ਬਾਹਰੋਂ ਲਵਾਉਣੇ ਤੇ 35 35,000 ਦੇ ਨੇ
ਹਾਂ, ਇੰਨੇ ਕਹਿੰਦੀ ਉਹ ਏਜੰਸੀ ਵਾਲੇ ਕਰਦੇ ਸੀ ਕਹਿੰਦੇ।
ਹੈ। ਤੇ ਇਹਦੇ ਇੰਡੀਕੇਟਰ ਸਾਰੇ LED ਆ, ਪਲੇਟਫਾਰਮ ਬਹੁਤ ਖੁੱਲ੍ਹਾ ਡੁੱਲਾ। ਤੇ ਜਿਹੜੇ ਮੀਟਰ ਨੇ ਇਲੈਕਟ੍ਰੋਨਿਕ ਨੇ ਸਾਰੇ ਜੀ। ਇਹ ਸ਼ਟਲ ਗੇਅਰ ਆ ਗਿਆ, ਇਹ ਇਹਦੇ ਮੋਡ ਆ ਗਏ, ਪਾਵਰ, ਨਾਰਮਲ ਤੇ ਇਕਨੋਮੀ। ਇਹ ਫਰੰਟ ਜਿਹੜੇ ਲਾਈਟਾਂ ਲੱਗੀਆਂ ਨੇ ਉਹਦੀਆਂ ਨੇ, ਠੀਕ ਹੈ ਜੀ। ਤੇ ਐਂਡ ਸਾਇਲੈਂਟ। ਇਹਦੀ ਜਿਹੜੀ ਢੋਲਕੀ ਆ ਵਿੱਚ ਹੁੰਦੀ ਆ, ਬਾਹਰੇ ਪਾਈਪ ਆ ਗੱਲਾ ਵਿੱਚ ਆ ਨਾ।
ਹਾਂ,
ਤੇ ਇਹਦੇ ਹਾਈ ਲੋ ਮੀਡੀਅਮ ਆ।
ਲੋ ਹਾਈ ਮੀਡੀਅਮ ਹੋ ਗਿਆ।
ਇਹ PTO ਦਾ ਆ ਗਿਆ 540 ਤੇ ਦੂਸਰਾ ਆ ਗਿਆ ਇਹ PTO ਦਾ ਗੇਅਰ ਆ ਗਿਆ ਨਾ।
ਵੀਡੀਓ ਹੋ ਗਿਆ। ਰਿਵਰਸ ਗੇਅਰ
ਆ ਹੈਂਡ ਬ੍ਰੇਕ ਆ ਗਏ ਇਹਦਾ।
ਹਾਂ, ਹੈਂਡ ਬ੍ਰੇਕ ਹੋ ਗਿਆ।
ਉਹਦਾ ਉਹ ਕਿੱਥੇ ਆ 4x4 ਦਾ?
ਕਿਹੜਾ ਹੋਰ ਬਾਅਦ ਇੱਕ ਮੈਂ ਉੱਪਰ ਚੱਕਿਆ ਜਿਹੜਾ।
ਆ 4x4 ਦਾ।
ਹਾਂ, ਉਹ ਵੀ ਕੱਢ ਕੇ ਹੋਇਆ।
ਅੱਛਾ, ਨੀਚੇ ਕਰ ਦਾਂਗੇ ਤਾਂ ਹਟ ਜੂ, ਉੱਪਰ ਨੂੰ ਚੱਕ ਲਿਆ ਤਾਂ 4x4 ਲੱਗ ਗਿਆ।
ਹਾਂ, ਉਹ ਲੱਗ ਗਿਆ।
ਇੱਧਰ ਲੈਫਟ ਆ ਗਈ।
ਇਹਦੀ ਯਾਰ ਆਹ ਬਹੁਤ ਆ ਨਾ ਹੈਵੀ ਬਣਾਇਆ ਹੋਇਆ ਜਗਾੜ ਛਤਰੀ ਵਾਲਾ।
ਛਤਰੀ ਵਾਲਾ। ਇਹਦਾ ਬਾਹਲਾ ਕਹਿਣਾ, ਤੁਹਾਨੂੰ ਪਲੇਟ ਦੇਖ ਪਿੱਛੋਂ ਆ ਕੇ ਤੂੰ ਭੈਣ ਚੋ ਐਡੀ ਪਲੇਟ ਆ ਲਾ ਮਗਰਾਟ ਉੱਪਰ ਆ ਗਲਤ
ਤੇ ਆਹ ਸ਼ਟਲ ਗੇਅਰ ਆ ਗਿਆ ਇਹਦੇ ਜੀ, 12+12 ਗੇਅਰ ਨੇ ਇਹਦੇ ਸਾਰੇ। ਜਿਹੜਾ ਇਹਦਾ ਸਿਸਟਮ ਆ CRDI ਦਾ, ਉਹ ਵਿੱਚ ਲੱਗਿਆ ਹੋਇਆ ਕਿਉਂਕਿ ਪਾਣੀ ਪੂਣੀ ਨਾ ਲੱਗੇ। ਤੇ ਜਿਹੜਾ ਇਹਦਾ ਸ਼ੋਅ ਦਾ ਕਲਰ ਆ, ਉਹ ਜਿਵੇਂ ਸਟਾਰ ਹੁੰਦੇ ਨੇ ਇਹਦੇ ਵਿੱਚ ਨਾ, ਡਬਲ ਡਬਲ ਕੋਟਿੰਗ ਆ ਨਾ ਇਹ ਪੇਂਟ ਜਿਹੜਾ ਤੂੰ ਕਹਿੰਦਾ ਦਾ ਡਬਲ ਕੋਟਿੰਗ ਆ, ਮੈਟੈਲਿਕ ਡਬਲ ਕੋਟਿੰਗ ਆ।
ਕਿਵੇਂ ਉਹ ਕੀ ਮਟੈਲਿਕ ਆ ਇਹਦੇ ਵਿੱਚੇ ਹੁੰਦੇ ਨੇ ਥੱਲੇ ਕਣ ਦੇ ਉਹਦਾ ਪਲੇਟ ਕਹਿੰਦੇ
ਓਕੇ। ਤੇ ਫਾਈਬਰ ਜਿਹੜੀ ਲੱਗੀ ਹੋਈ ਕੰਪਨੀ ਵੱਲੋਂ ਆ। ਸਾਈਡ ਪਲੇਟਾਂ ਹੀ ਬਹੁਤ ਹੈਵੀ ਨੇ ਹੈ।
ਰੱਬ ਦੇ ਨੇ ਉਹ ਚੀਜ਼ਾਂ ਨੇ ਇਹ ਪਿੱਛੋਂ ਆਇਆ ਪਿੱਛੇ ਤਾਂ ਬਾਹਲੀ ਪਲੇਟਾਂ ਲੱਗੀ ਹੁੰਦੀਆਂ ਨੇ।
ਬੈਕ ਟਾਇਰ 16 9 30 ਦੇ ਨੇ ਨਾ, ਹੁੱਕ ਵੀ ਕੰਪਨੀ ਵੱਲੋਂ ਆਈ। ਤੇ ਆਹ ਪਲੇਟ ਆ ਇਹਦੇ ਦੀ ਮਗਰਾਟ ਖੜੇ ਨੇ ਨਾ, ਮਗਰਾਟ ਨਹੀਂ ਗਲਦੇ।
ਆ ਗਲਦੇ ਨਹੀਂ ਮਗਰਾਟ ਜਿਹੜੇ ਥੱਲੇ ਗਲਦੇ ਨਾ
ਆਹ ਪਲੇਟ ਬੱਲੇ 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 ਬੱਲੇ।
ਉਹਨੂੰ ਚੱਕ ਕੇ ਲਾ ਦੇ ਮਗਰਾਟ ਦੇ, ਮਗਰਾਟ ਚੱਕ ਨੇ ਥੱਲੇ ਮਿੱਟੀ ਨਹੀਂ ਫਸਦੀ, ਗਲ ਜਾਂਦਾ ਰੋ ਮੋਟੀ ਪਲੇਟ ਨਾਲ ਗਲ ਜਾਂਦਾ।
ਹਾਂ, ਮਤਲਬ ਥੱਲੇ ਨਹੀਂ ਕਰੇ ਬਈ, ਜਿਵੇਂ ਜਿਹੜਾ ਆਪਾਂ ਉਹ 'ਚ ਚਲਾਉਣੇ ਆ ਜਾਂ ਕੱਦੂ ਕਰਦੇ ਆ, ਕੋਈ ਚੱਕਰ ਨਹੀਂ।
ਹਾਂ ਹਾਂ, ਜੇ ਮਰਜ਼ੀ ਫਿਰ ਧੋਈ ਜਾ।
ਇਹਨੂੰ ਇਹ ਨਾਟੇ ਬਹੁਤ ਲਾਏ ਹੋਏ ਨੇ,
ਐਲ ਕੀ ਨੜਨੇ ਵਾਲੇ ਨੇ
5 ਤੇ 2 3 ਤੇ 2 5 ਨਟ ਹੋ ਗਏ ਨਾ।
ਚਾਰ ਚਾਰ ਨਟ ਹੋਣੇ ਚਾਰ।
ਆਹ ਕਾਹਦੇ ਨੇ ਵੀਰੇ ਫਿਰ? ਆਹ ਲੱਗੇ ਵੀਰੇ ਪੱਤੀਆਂ ਐਕਸਟਰਾ।
ਇਹ ਤਾਂ ਉਹ ਐਕਸਟਰਾ
ਬੱਲੇ, ਜੇ ਬਾਹਰੋਂ ਲਵਾਉਣੀ, ਬਾਹਰੋਂ ਤਾਂ ਨਹੀਂ ਐਡੀ ਛਤਰੀ ਲੱਗਦੀ ਇਹ।
ਨਹੀਂ ਲਾ ਤਾਂ ਦੇਣਗੇ, ਪੈਸੇ ਬਹੁਤ ਨੇ। ਆਹ ਪੱਟੀਆਂ ਡਬਲ ਡਬਲ ਲੱਗੀਆਂ ਨੇ ਥੱਲੇ ਪੈਪ ਦੇ ਨਾਲ ਵੀ, ਪੈਪ ਦਾ ਮੋਟਾ ਪੈਪ ਨਾਲ ਪੱਟੀ ਦਾ।
ਉਹੀ ਤਾਂ ਮੈਂ ਕਹਿਣਾ। ਬੈਕ ਤੇ ਵੀ ਇਹਦੇ ਆਹ ਪਲੇਟ ਕਿੰਨੇ ਕਿਲੋ ਦੀ ਆ?
ਇਹ ਭਾਈ ਕਿੰਨੇ ਖੜੀ
34 34 ਕਿਲੋ ਦੀਆਂ ਪਲੇਟਾਂ ਨੇ, ਇਹ ਵੀ ਕੰਪਨੀ ਵੱਲੋਂ ਨੇ। ਆਹ ਵੀ ਚੀਜ਼ ਘੈਂਟ ਆ ਇਹਦੇ ਫਿਰ ਨਾਲ ਡਿਜ਼ਾਈਨਿੰਗ ਮਗਰਾਟਾਂ ਦੀ ਹੈ ਨਾ।
ਮੇਰਾ ਐਲਈਡੀ ਵਿੱਚੋਂ ਬਣਾ ਲੈਣੇ ਨੇ।
ਤੇ ਇਹਦੀ ਮਤਲਬ ਸ਼ੋਅ ਇਹੋ ਜਿਹੇ ਹਿਸਾਬ ਨਾਲ ਬਣੀ ਹੋਈ ਆ, ਚਾਰੇ ਪਾਸੇ ਹਵਾ ਪੈਂਦੀ ਹੈ। ਇੱਧਰ ਆ ਸਾਈਡ ਤੇ ਹੋ ਗਈ, ਆ ਫਰੰਟ ਤੇ ਹੋ ਗਈ, ਉੱਪਰ ਹੋ ਗਈ, ਇੱਧਰਲੀ ਸਾਈਡ ਤੇ ਹੋ ਗਈ। ਘੈਂਟ ਆ ਚੀਜ਼ ਯਾਰ। ਤੇ 4x4 ਦੀ PTO ਜਿਹੜੀ ਸਾਰੀ ਕਵਰ ਆ ਪੂਰੀ, ਜਿੱਦਾਂ ਮਰਜ਼ੀ ਤੁਸੀਂ ਚਲਾ ਸਕਦੇ ਹੋ। ਇਹਦਾ ਗੇਅਰ ਤਾਂ ਨਾ ਜਿਵੇਂ ਕਰਾਰੋ ਗੇਅਰ ਆਉਂਦਾ, ਇਹਦਾ ਤਾਂ sonalika ਦਾ ਆਪਦਾ ਗੇਅਰ ਆ, ਮਤਲਬ ਜਿੱਦਾਂ ਕਰਾਰੋ ਆ ਉਹੀ ਸੀ ਚੀਜ਼ ਆ। ਜੋਨੀ ਵਾਲਾ ਡੈਕ ਲੱਗਿਆ ਬਈ। ਲਓ ਜੀ, ਹੁਣ ਤੁਹਾਨੂੰ 13 ਹਲਾਂ ਤੇ ਚਲਾ ਕੇ ਦਿਖਾਉਨੇ ਆ ਕੀ ਪਰਫਾਰਮੈਂਸ ਆ ਟਰੈਕਟਰ ਦੀ। ਕੋਠੇ ਜਿੰਨਾ ਦਾ ਟਰੈਕਟਰ ਉੱਚਾ ਏ। ਇਹ 16 9 30 ਦੇ ਟਾਇਰ ਨੇ ਇਹਦੇ ਬੈਕ ਕਿ 28 ਦੇ ਨੇ?
ਠੀਕ ਹੈ
16 9 30 ਆ ਨਾ।
ਉਹਨਾਂ ਦਾ ਰੰਗ ਵੀ ਆ ਦੂਆ
ਇਹ ਹੁਣ ਕਿਹੜਾ ਤੇ ਮੋਡ ਕਿਹੜਾ ਲਾਇਆ? ਪਾਵਰ ਮੋਡ ਆ,
ਹਾਂ, ਉਹ ਦੂਆ ਆਈ ਹੈ।
ਦੂਜੇ ਹਾਈ ਦੇ ਵਿੱਚ ਪਾਵਰ ਮੋਡ ਆ। ਇਹਨੂੰ ਤਾਂ ਕੋਈ ਪਤਾ ਹੀ ਨਹੀਂ।
ਇਹ ਨਾ ਕਰੇ ਇਹ ਚਲਾਵਾ
ਇਹ ਪਾਵਰ ਮੋਡ ਆ ਹੁਣ
ਹੋ ਗਿਆ
1500 ਚੱਕਰ ਆ।
ਔਰ ਉਹ ਕਿੰਨਾ
ਕੱਟੀ ਮਾੜਾ ਜਿਹਾ ਦੇਖ ਇਹਦਾ ਫਰਕ ਕੀ ਆ। 50 ਚੱਕਰ ਘਟ ਜਾਂਦੇ ਨੇ, ਮਤਲਬ ਹੁਣ ਇਹ 50 HP ਆ ਗਿਆ।
ਉਹ ਜਾ ਕੇ ਪਾਉਂਦਾ
ਆ ਮੋੜ ਦੇ ਆ ਕੇ ਫਰਕ ਪੈਂਦਾ ਇਹ ਚੀਜ਼ ਦਾ।
ਆ ਗਿਆ ਸਾਰਾ।
ਆ ਦਬਦਾ ਏ।
ਇਹ ਪਾਵਰ ਮੋਡ ਆ
ਜਿਹੜਾ ਦੂਸਰਾ ਤੀਜਾ ਉਹ ਆ ਇਕਨੋਮੀ,
ਪਾਵਰ ਮੋਡ ਉਹ ਨਹੀਂ ਲੱਭਦਾ ਹੈਗਾ।
ਨਹੀਂ ਨਹੀਂ ਨਹੀਂ, ਜਿਹੜਾ ਤੀਜਾ ਮੋੜ ਆ ਇਕਨੋਮੀ, ਉਹ ਸੜਕ ਸੁੜਕ ਲਈ ਉਹ ਆ, ਹਨਾ?
ਹਾਂ, ਸੜਕ ਨਹੀਂ ਆ, ਸੜਕ ਨਹੀਂ ਆ, ਤੁਹਾਡਾ ਮਾਰ
ਜਾਂ ਜਿਵੇਂ ਮੰਨ ਲਾ ਹੌਲਾ ਕੋਈ ਸੁਹਾਗਾ ਸੁਹਾਗਾ ਮਾਰਨਾ ਹਾਲਾਂ ਤੇ, ਜਿਵੇਂ ਜ਼ੋਰ ਵਾਲੀ ਆ ਤਾਂ ਪਾਵਰ ਤੇ ਦੂਆ ਨਾਰਮਲ ਆ। ਜਦੋਂ ਪਾਵਰ ਮੋਡ ਲਾਉਨੇ ਆ, ਹਰੇਕ ਮੋਡ ਦੇ ਵਿੱਚ ਇਹ 50 ਚੱਕਰ ਆਟੋਮੈਟਿਕ 100 ਚੱਕਰ ਵਧਾਉਂਦਾ ਏ। ਜਿਵੇਂ 1500 ਚੱਕਰ ਤੇ ਤੁਸੀਂ ਨਾਰਮਲ ਇਕਨੋਮੀ ਮੋਡ ਤੇ ਚਲਾ ਲਿਆ, ਤੇ ਜਦੋਂ ਨਾਰਮਲ ਹੋਣਾ 100 ਵੱਧ ਜਾਣਾ, ਪਾਵਰ ਹੋ ਗਿਆ ਫੇਰ 100 ਵੱਧ ਜਾਣਾ, ਹਨਾ? ਹੈਂ। ਲਓ ਜੀ, ਹੁਣ ਆਪਾਂ ਪੂਰੇ 1500 ਚੱਕਰਾਂ ਤੇ ਤੋਰਨ ਲੱਗੇ ਇਹਨੂੰ ਪਾਵਰ ਮੋਡ ਦੇ ਵਿੱਚ ਆ। ਇਹਦਾ ਫਰਕ ਕੀ ਆ, ਜਿਵੇਂ ਹੁਣ ਆਪਾਂ ਉਰੋਂ ਘਟਾ ਰਹੇ ਆ, ਤੋਂ ਨਾਰਮਲ ਕਰਤਾ ਤਾਂ ਇਹਨੇ 100 ਚੱਕਰ ਆਟੋਮੈਟਿਕ ਘਟ ਜਾਣਾ, ਘਟ ਗਿਆ, ਫਿਰ ਇਹ 50 HP ਹੋ ਗਿਆ। ਜੇ ਹੁਣ ਇਹੀ ਇੰਨੀ ਉਹ ਰੇਸ ਤੇ ਆਪਾਂ ਜਮਾਂ ਹੀ ਇਕਨੋਮੀ ਮੋਡ ਤੇ ਕਰਦੇ ਆ, ਇਹਨੇ ਹੋਰ ਚੱਕਰ ਘਟਾਤੇ। ਹੁਣ ਦੇਖੋ ਜਮਾਂ ਹੀ ਨਾਰਮਲ ਹੋ ਗਿਆ। ਤਾਂ ਇਹਨੇ ਮੋੜ ਤੇ ਬਹੁਤ ਦਬ ਕੇ ਚੱਲਣਾ। ਦੇਖੋ ਤੋੜ ਗਿਆ ਚੱਕਰ ਕਿੰਨੇ ਤੋੜਤੇ। ਹੁਣ ਆਪਾਂ ਇੰਨੇ 'ਚ ਪਾਵਰ ਮੋਡ ਲਾ ਦੇਣਾ। ਉਹ ਲਾਤਾ, ਦੇਖੋ ਵੱਧ ਗਿਆ ਟਰੈਕਟਰ ਜਦੇ ਆਟੋਮੈਟਿਕ। ਮਤਲਬ ਜਿਹੜਾ ਇਕਨੋਮੀ ਮੋਡ ਆ, ਉਹ ਜਿਵੇਂ ਸੁਹਾਗਾ ਫੇਰਨਾ ਜਾਂ ਕਿਤੇ ਸੜਕ ਤੇ ਜਾਣਾ, ਮਤਲਬ ਆਰਾਮ ਵਾਲਾ ਕੰਮ ਕਰਨਾ ਵੀ ਬਾਹਲੀ ਟਰੈਕਟਰ ਦੀ ਪਾਵਰ ਦੀ ਲੋੜ ਨਹੀਂ, ਤਾਂ ਉੱਥੇ ਆਪਾਂ ਇਹ ਲਾ ਸਕਦੇ ਆ। ਨਾਲੇ ਇਹਦੇ ਨਾਲ ਮਤਲਬ ਐਵਰੇਜ ਵਧੀਆ ਦਿੰਦਾ ਟਰੈਕਟਰ। ਜਿਹੜਾ ਆ ਗਿਆ ਨਾਰਮਲ ਮੋਡ, ਉਹਦੇ ਜਿਵੇਂ ਆਮ ਵਾਹੀ ਕਰਨੀ ਆਪਾਂ ਨੇ, ਸੰਦ ਛੋਟੇ ਨੇ। ਤੇ ਜਿਹੜਾ ਪਾਵਰ ਮੋਡ ਆ ਗਿਆ, ਉੱਥੇ ਫਿਰ ਤੁਸੀਂ ਕੋਈ ਮਰਜ਼ੀ ਪਾਈ ਚੱਲੋ। ਤੇ ਆਹ ਦੇਖੋ ਮਹਿੰਦਰੇ ਹੋਣੀ ਕਿਵੇਂ ਚੱਕੇ ਪਏ ਨੇ ਮੂਹਰੋਂ। ਤੇ ਫਿਰ ਉਦੋਂ ਉਹ ਫੇਰ ਤਾਂ ਇਹਨਾਂ ਕੋਲ ਮਰਜ਼ੀ ਪਾ ਲਓ, ਇਹਨੂੰ ਕੋਈ ਪਰਵਾਹ ਨਹੀਂ। ਜਿਹੜੇ ਹੁਣ ਇਸ ਟਾਈਮ ਇਹ ਦੂਜੇ ਹਾਈ 'ਚ ਚੱਲ ਰਿਹਾ ਜੀ। ਤੇ ਟਰੈਕਟਰ ਦੀ ਮੇਨ ਗੱਲ ਤਾਂ ਆਵਾਜ਼ ਆ। ਆਵਾਜ਼ ਤੁਹਾਨੂੰ ਉੱਪਰ ਬਹਿ ਕੇ ਫੀਲ ਨਹੀਂ ਹੁੰਦਾ ਵੀ CRDI tractor ਚਲਾ ਰਹੇ ਹੋ, ਇਹ ਲੱਗੂਗਾ ਵੀ ਮੈਂ ਨਾਰਮਲ DI tractor ਚਲਾ ਰਿਹਾ। ਇੰਨੀ ਮਤਲਬ ਇਹਦੀ ਘੈਂਟ ਆਵਾਜ਼ ਆ, ਸਾਇਲੈਂਟ ਵੀ ਨਹੀਂ ਹੈਗਾ ਤੇ ਜ਼ਿਆਦਾ ਓਵਰ ਆਵਾਜ਼ ਵੀ ਨਹੀਂ ਹੈਗੀ।
ਤੇ ਕਈ ਭਰਾ ਕਹਿ ਜਾਂਦੇ ਨੇ ਇਹ ਵੀ 4x4 ਦੀ ਕਟਾਈ ਘੱਟ ਆ। ਹੁਣ ਤੁਸੀਂ ਦੇਖਿਓ, ਲੈ ਦੇਖੋ ਕਿੰਨੀ ਕਟਾਈ ਆ ਇਹਦੀ, ਲੈ ਕਿੱਥੇ ਤੱਕ ਜਾਂਦਾ ਏ। ਬਹੁਤ ਜ਼ਿਆਦੇ ਘੱਟ, ਮਤਲਬ ਜ਼ਿਆਦੇ ਕਟਾਈ ਆ ਤੇ ਬਹੁਤ ਨੇੜਿਓਂ ਮੁੜਿਆ ਟਰੈਕਟਰ ਇਹ। ਜਿੱਦਾਂ 2 ਵੀਲ ਚਲਾਇਆ ਸਮਝ ਲਓ ਤੁਸੀਂ, ਉਦਾਂ ਹੀ ਇਹ 4 ਵੀਲ ਚਲਾ ਰਹੇ ਹੋ। ਇਹ ਨਹੀਂ ਵੀ ਤੁਹਾਨੂੰ ਦੂਰੋਂ ਮੋੜਨਾ ਪਊਗਾ ਜਾਂ ਭੁਲੇਖਾ ਪਊਗਾ, ਇਦਾਂ ਦਾ ਕੁਝ ਨਹੀਂ ਹੈਗਾ ਇਹ 'ਚ। 13 ਹਲ ਪਾਏ ਨੇ, ਇਹਨੂੰ ਆਰਾਮ ਨਾਲ ਚੱਲ ਰਿਹਾ ਜਿਵੇਂ ਨਾਰਮਲ ਹੁੰਦਾ। ਤੇ ਇਹਦੇ ਸਾਰੇ ਜਿਹੜੇ ਆਹ ਇਹ LED ਆ, ਇਹ ਟਾਈਮਿੰਗ ਵੀ ਦੱਸਦਾ ਏ। ਤੇ 2023 ਮਾਡਲ ਟਰੈਕਟਰ ਆ ਇਹ, 269 ਘੰਟੇ ਹਲੇ ਚੱਲਿਆ, ਠੀਕ ਹੈ ਜੀ। ਤੇ ਬਾਕੀ ਡਿਟੇਲ ਇਹਦੀ ਆਪਾਂ ਤੁਹਾਨੂੰ ਮੂਹਰੇ ਦੱਸੀ ਹੋਆ। ਤੇ ਕੀਮਤ ਦੇ ਵਿੱਚ ਆਈ ਆ ਪਤਾ, ਕੀਮਤ ਦੇ ਵਿੱਚ ਵੀ ਬਹੁਤ ਜ਼ਿਆਦਾ ਘੱਟ ਆਮ ਟਰੈਕਟਰਾਂ ਨਾਲੋਂ। ਇਹਦੀ 65 HP ਦਾ ਇਹ, ਤੁਸੀਂ ਹੋਰ ਕੋਈ ਵੀ ਟਰੈਕਟਰ ਲੈਂਦੇ ਹੋ ਤਾਂ ਕਮ ਸੇ ਕਮ ਜੋ ਰੇਟ sonalika ਦਾ ਏ, ਬਾਕੀ ਕੰਪਨੀਆਂ ਦਾ ਲੱਖ 1.5 ਲੱਖ ਦਾ ਫਰਕ ਆ। ਫੇਰ sonalika ਕੰਪਨੀ ਨਾਲ ਫਰੰਟ ਵੇਟ ਆਉਂਦੇ ਨੇ, ਬੈਕ ਵੇਟ ਆਉਂਦੇ ਨੇ, ਫਰੰਟ ਫਾਈਬਰ ਆਉਂਦੇ ਨੇ ਆਪਣੇ ਮਗਰਾੜ, ਠੀਕ ਆ ਜੀ। ਤੇ ਫਾਈਬਰ ਹੁੱਡ ਆਉਂਦੀ ਆ। ਤੇ ਇਹ ਚੀਜ਼ਾਂ ਵੀ ਕਮ ਸੇ ਕਮ 1 ਲੱਖ ਰੁਪਏ ਤੋਂ ਉੱਪਰ ਕਾਸਟ ਹੈ ਇਹਨਾਂ ਦੀ ਪੈਂਦੀ। ਉਹ ਵੀ ਨਾਲ ਆਪਾਂ ਜੇ ਐਡ ਕਰੀਏ ਤਾਂ ਸਮਝ ਲਓ ਤੁਸੀਂ ਜਿਹੜੇ ਹੋਰ ਟਰੈਕਟਰ ਆਪਾਂ ਲੈਣਾ ਏ, ਉਹ ਡੇਢ ਦਾ ਕੀਮਤ ਦਾ ਫਰਕ ਆ, ਲੱਖ ਰੁਪਏ ਦਾ ਸਮਾਨ, ਮਤਲਬ 2.5 ਲੱਖ ਰੁਪਏ ਦਾ ਫਰਕ ਆ ਜੇ ਤੁਸੀਂ ਇਹੀ ਇੰਨੀ HP ਕਿਸੇ ਹੋਰ ਕੰਪਨੀ ਦੀ ਲੈਣੀ ਆ। ਇਸ ਕਰਕੇ ਇਹਨਾਂ ਦੀ ਬਹੁਤ ਜਾਇਜ਼ ਕੀਮਤ ਆ, ਪਰਫਾਰਮੈਂਸ ਬਹੁਤ ਵਧੀਆ ਟਰੈਕਟਰ ਦੀ।